ਨਹੀਂ ਦੱਪਣੇ ਕੋ ਆਚੇ ਹੋਏ ਲਾਲ ਮਿੱਟੀ ਨਾਲ ਪਰੋਲ ਜੋਗੀ ਆ ਸੋ ਔਰ ਪੁੱਤ ਮਰੀ ਨਹੀਂ ਭੁੱਲਦੀਆਂ ਮਾਵਾਂ ਹਨ ਉਹਨੇ ਗਾਇਆ ਤਾਂ ਕਿਸੇ ਦੇ ਪੁੱਤ ਨੂੰ ਦੇਖ ਕੇ ਸੀ ਪਰ ਅੱਜ ਉਹੀ ਘਟਨਾ ਸਾਰੀ ਉਸੇ ਘਰੇ ਵਾਪਰ ਗਈ ਕਿੰਨੇ ਦਿਨਾਂ ਤੋਂ ਉਮੀਦਾਂ ਦੇ ਸਹਾਰੇ ਜਿਉਂ ਰਹੇ ਸੀ ਕਿ ਇਹ ਖਬਰ ਮਾਂ ਸੁਣਨੀ ਪਵੇ ਕਿ ਹਰ ਦਿਲ ਜਿੱਥੇ ਵੀ ਬਰਾਜਵੀਰ ਨੂੰ ਚਾਹਣ ਵਾਲੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਜਿੱਥੇ ਵੀ ਵੱਸਦੇ ਆ ਉਹਨਾਂ ਨੂੰ ਸਾਰਿਆਂ ਨੂੰ ਹੀ ਇਹ ਉਮੀਦ ਸੀ ਕਿ ਕਿਤਨਾ ਕਿਤੇ ਵਾਇਰਲ ਅਰਦਾਸਾਂ ਲੋਕਾਂ ਦੀਆਂ ਸੁਣੂਗਾ ਔਰ ਕੋਈ ਵੀ ਇਹ ਖਬਰ ਸੁਣਨ ਨੂੰ ਸਾਡਾ ਵੀ ਹਮੇਸ਼ਾ ਫੋਨ ਖੋਲ ਖੋਲਦੇ ਸੀ ਜਦੋਂ ਵੀ ਉਹਨੂੰ ਡਰ ਲੱਗਦਾ ਸੀ ਕਿ ਕਿਤੇ ਕੋਈ ਅਣਹੋਣੀ ਖਬਰ ਇਹ ਜੀ ਸੁਣ ਨਾ ਜਾਵੇ ਜਾਂ ਸਾਹਮਣੇ ਕੋਈ ਨਿਊਜ਼ ਇਹੋ ਜੀ ਦੇਖ ਨਾ ਜਾਵੇ ਤਾਂ ਕੱਲ ਉਹ ਕਲੈਣਾ ਦਿਨ ਆ ਗਿਆ ਔਰ ਮੌਤ ਜਿੱਤ ਗਈ ਲੋਕਾਂ ਦੀਆਂ ਅਰਦਾਸਾਂ ਹਾਰ ਗਈਆਂ ਪਰ ਬਹੁਤ ਹੀ ਮੰਦ ਭੱਗਾ ਮੈਂ ਤਾਂ ਹੁਣੇ ਹੀ ਕਹੂੰਗਾ ਕਿ ਇਹਦੇ 'ਚ ਸਭ ਤੋਂ ਪਹਿਲਾਂ ਤਾਂ ਇੱਕ ਕੁਐਸਚਨ ਬਹੁਤ ਵੱਡਾ ਕੀ ਇਹਦੇ ਲਈ ਜ਼ਿੰਮੇਵਾਰ ਕੌਣ ਆ ਇਹਦੇ ਤੇ ਜ਼ਰੂਰ ਸਾਨੂੰ ਗੱਲ ਕਰਨੀ ਪਊਗੀ ਔਰ ਹਜ਼ਾਰਾਂ ਪਰਿਵਾਰਾਂ ਦਾ ਨੁਕਸਾਨ ਇਦਾਂ ਹੋਇਆ ਜਿਹੜਾ ਆਵਾਰਾ ਪਸ਼ੂਆਂ ਦੇ ਕਰਕੇ ਨਹੀਂ ਤਾਂ ਕਈ ਵਰੀ ਬੰਦਾ ਕਹਿ ਦਿੰਦਾ ਜੀ ਉਹਨੇ ਸੇਫਟੀ ਨਹੀਂ ਸੀ ਪਾਈ ਕਿਸੇ ਨੇ ਹੈਲਮਟ ਲਈ ਸਰਕਾਰ ਰੋਕਦੀ ਆ ਅਨਾਬ ਤੁਸੀਂ ਪਾ ਕੇ ਰੱਖੋ ਸਪੀਡ ਘੱਟ ਚਲਾਓ ਚਲੋ ਉਹ ਚੰਗੀ ਗੱਲ ਆ ਬਟ ਜਦੋਂ ਇਹੋ ਜੀ ਘਟਨਾ ਵਾਪਰਦੀ ਆ ਕਿ ਇੱਕ ਵਧੀਆ ਜਿਹੜਾ ਬਾਈਕਰ ਹੈਗਾ ਉਹ ਆਪਣੇ ਉਹਨੂੰ ਸ਼ੌਕ ਸੀਗਾ ਜਾਣ ਦਾ ਔਰ ਪੂਰੀ ਸੇਫਟੀ ਦੇ ਨਾਲ ਪੂਰੀ ਸਹੀ ਸਪੀਡ ਤੇ ਕੋਈ ਓਵਰ ਸਪੀਡ ਨਹੀਂ ਸੀ ਉਹ ਆਰਾਮ ਨਾਲ ਜਾ ਰਿਹਾ ਤੇ ਉਹਨੂੰ ਸਾਈਡ ਤੋਂ ਉਹ ਦੋਵਾਰਾ ਪਸ਼ੂ ਆ ਕੇ ਟੱਕਰ ਮਾਰਦੇ ਆ ਤੇ ਉਹਦੀ ਜਾਨ ਲੈ ਲੈਂਦੇ ਆ ਮੈਨੂੰ ਲੱਗਦਾ ਇਹਦੇ ਲਈ ਫਿਰ ਸਾਨੂੰ ਇੱਕ ਕੁਐਸਚਨ ਜ਼ਰੂਰ ਬਣਦਾ ਕਿ ਇਹਦੇ ਲਈ ਜ਼ਿੰਮੇਵਾਰ ਅਸੀਂ ਕਿਹਨੂੰ ਠਹਿਰਾਈਏ ਔਰ ਇਹਦੇ ਤੇ ਸਰਕਾਰਾਂ ਕੀ ਕਰ ਰਹੀਆਂ ਤੋਂ ਮੈਂ ਤਾਂ মিডিਆ ਨੂੰ ਵੀ ਕਹੂੰਗਾ ਕਿ ਜਿਹੜੇ ਵੀ ਪੋਲੀਟੀਕਲ ਲੋਕ ਜਿਨ੍ਹਾਂ ਨੂੰ ਅਸੀਂ ਚੋਂਦੇ ਆ ਉਹ ਇੱਥੇ ਆਉਂਦੇ ਆ ਤੁਸੀਂ ਉਹਨਾਂ ਨੂੰ ਇਹ ਜ਼ਰੂਰ ਪੁੱਛੋ ਕਿ ਇਹਦੇ ਤੇ ਤੁਹਾਡਾ ਅੱਗੇ ਪਲਾਨ ਕੀ ਹੈਗਾ ਤਾਂ ਜੋ ਵੀ ਅਸੀਂ ਟੈਕਸ ਸਾਡੇ ਲੋਕ ਪੇ ਕਰ ਰਹੇ ਆ ਔਰ ਕਦੋਂ ਇਹ ਮੌਟਾ ਇਦਾਂ ਹੋਣੀਆਂ ਹਟਣਗੀਆਂ ਜਿਹੜੇ ਹਜ਼ਾਰਾਂ ਘਰਾਂ ਦੇ ਚਰਾਗ ਇਦਾਂ ਬੁੱਝ ਜਾਂਦੇ ਆ ਸੋ ਇਹਦੇ ਤੇ ਜ਼ਰੂਰ ਸੋਚਣ ਦੀ ਲੋੜ ਆ ਔਰ ਬਾਕੀ ਇਹਦੇ ਤੇ ਕੋਈ ਵਧੀਆ ਪਲਾਨ ਬਣਾਉਣਾ ਚਾਹੀਦਾ ਤਾਂ ਜੋ ਇਹ ਜਿਹੜੀਆਂ ਕਟਨਾਮਾਂ ਇਹਨੂੰ ਤਾਂ ਅਸੀਂ ਅਸੀਂ ਤਾਂ ਰੱਬ ਦਾ ਭਾਣਾ ਕਹਿ ਦਿੰਨੇ ਆ ਪਰ ਮੈਂ ਕਹਿ ਦਣਾ ਇਹ ਰੱਬ ਦਾ ਭਾਣਾ ਨਹੀਂ ਆ ਇਹ ਤਾਂ ਮਤਲਬ ਸਾਡੇ ਹੀ ਫੇਲੀਅਰ ਆ ਲੋਕਾਂ ਦਾ ਸਰਕਾਰ ਦਾ ਫੇਲੀਅਰ ਆ ਕਿ ਅਸੀਂ ਇਹੋ ਜੀ ਸੇਫਟੀ ਹਲੇ ਤੱਕ ਲੋਕਾਂ ਨੂੰ ਦੇ ਨਹੀਂ ਸਕੇ ਕਿ ਜਿੱਥੇ ਸਰਕਾਰਾਂ ਸਪੀਡ ਲਈ ਰੋਕਦਿਆਂ ਨੇ ਹੈਲਮਟ ਪਾਉਣ ਦੀ ਸਲਾਹ ਦਿੰਦੀਆਂ ਤੇ ਉੱਥੇ ਜਦੋਂ ਇਹੋ ਜਿਹੀਆਂ ਘਟਨਾਵਾਂ ਬਣਦੀਆਂ ਨੇ ਤਾਂ ਉਹਦੇ ਲਈ ਵੀ ਆਪਣੇ ਆਪ ਨੂੰ ਜ਼ਿੰਮੇਵਾਰ ਠਹਿਰਾਉਣ ਔਰ ਲੋੜੀਂਦੇ ਕਦਮ ਇਹਦੇ ਤੇ ਚੱਕੇ ਜਾਣ ਕਿ ਜਿਹੜਾ ਜ ਸਾਡਾ ਛੋਟਾ ਭਰਾ ਜਿਵੇਂ ਇੱਕ ਹਨ੍ਹੇਣੀ ਦੇ ਨਾਲ ਉਹਦੇ ਨਾਲ ਵਾਪਰ ਕੀ ਕਿ ਹੋਰ ਘਰਾਂ ਦੇ ਦੀਵੇ ਇਦਾਂ ਨਾ ਪੁੱਜਣ ਗਦਨਾ ਪੂਰਾ ਹੋਣ ਵਾਲਾ ਕਟਾਗਰੇਲ ਸਾਹਿਬ ਲੱਗਦਾ ਕਿ ਪੰਜਾਬ ਨੂੰ ਪੂਰੀ ਇੰਡਸਟਰੀ ਨੂੰ ਪੂਰੇ ਜਿਹੜਾ ਸੱਭਿਆਚਾਰ ਆ ਉਹਨੂੰ ਦੇਖੋ ਇਹੋ ਜਿਹੇ ਆਰਟਿਸਟ ਰੋਜ਼-ਰੋਜ਼ ਪੈਦਾ ਨਹੀਂ ਹੁੰਦੇ ਮੈਂ ਅਕਸਰ ਇਹ ਗੱਲ ਕਰਦੇ ਆ ਕਿ ਬਹੁਤ ਥੋੜੇ ਆ ਆਜ ਦੀ ਡੇਟ ਚੋ ਜੇ ਮੁੰਡੇ ਆ ਜਿਹੜੇ ਆਪਣੇ ਕਲਚਰ ਨੂੰ ਲੈ ਕੇ ਉਹਦੀ ਕਲਚਰ ਦੀ ਗੱਲ ਕਰਦੇ ਆ ਕਲਚਰਲ ਗਾਣੇ ਜਿਹੜੇ ਸਾਡੇ ਰਿਸ਼ਤਿਆਂ ਨੂੰ ਲੈ ਕੇ ਗਾਉਂਦੇ ਆ ਹਰ ਟਾਈਪ ਦਾ ਗਾਣਾ ਰਾਜਵੀਰ ਦਾ ਸੀ ਅੱਜ ਤਾਂ ਮੈਂ ਕਈ ਸੁਣ ਰਿਹਾ ਸੀ ਜਿਹੜੇ ਗਾਣੇ ਅੱਜ ਉਹਦੇ ਤੇ ਹੀ ਠੋਕ ਰਹੇ ਆ ਨਾ ਨਾ ਨਹੀਂ ਨਹੀਂ ਲੱਪਣੇ ਗਵਾਚੇ ਹੋਏ ਲਾਲ ਮਿੱਟੀ ਨਾਲ ਫਰੋਲ ਜੋਗੀ ਆ ਸੋ ਔਰ ਪੁੱਤ ਮਰੀ ਨਹੀਂ ਭੁੱਲਦੀਆਂ ਮਾਵਾਂ ਹਨ ਉਹਨੇ ਗਾਇਆ ਤਾਂ ਕਿਸੇ ਦੇ ਪੁੱਤ ਨੂੰ ਦੇਖ ਕੇ ਸੀ ਪਰ ਅੱਜ ਉਹੀ ਘਟਨਾ ਸਾਰੀ ਉਸੇ ਘਰੇ ਵਾਪਰ ਗਈ ਸੋ ਬਹੁਤ ਦੁਖਦਾਈ